ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਜੋ ਗੀਤ ਸੁਣਾਵਾਂਗੀ, ਉਹ ਮੇਰੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਜਸਵੀਰ ਸਿੰਘ ਭਲੂਰੀਆ, ਕੈਨੇਡਾ ਸਰੀ ਤੋਂ, ਉਹਨਾਂ ਨੇ ਲਿਖਿਆ ਹੈ, ਜੋ ਕਿ ਰਾਜਵੀਰ ਜਵੰਦਾ ਵੀਰ ਲਈ ਲਿਖਿਆ ਗਿਆ ਹੈ। ਸੋ ਕਰਦੇ ਹਾਂ ਜੀ ਆਪਾਂ ਫਿਰ ਸ਼ੁਰੂ ਗੀਤ।
ਜਿਵੇਂ ਹੱਥਾਂ ਵਿੱਚੋਂ ਰੋਟੀ ਖੋਂਹਦੇ ਕਾਂ, ਤੂੰ ਰੱਬਾ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਕਾਹਤੋਂ ਲੈ ਗਿਆ ਰਾਜਵੀਰ ਨੂੰ। ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਰੂਪ ਦਿੱਤਾ ਤੂੰ ਜਵੰਦੇ ਨੂੰ ਕਮਾਲ ਸੀ, ਕਲਾ ਨਾਲ ਵੀ ਕੀਤਾ ਮਾਲਾ ਮਾਲ ਸੀ। ਰੂਪ ਦਿੱਤਾ ਤੂੰ ਜਵੰਦੇ ਨੂੰ ਕਮਾਲ ਸੀ, ਕਲਾ ਨਾਲ ਵੀ ਕੀਤਾ ਮਾਲ ਮਾਲ ਸੀ। ਦਿੱਤਾ ਜਿਗਰਾ ਵੀ ਬੜਾ ਹੀ ਵਿਸ਼ਾਲ ਸੀ, ਉਮਰ ਦੇਣ ਵੇਲੇ ਕਰ ਬੈਠਾ ਨਾ। ਵੇ ਕਾਹਤੋਂ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਜਿਵੇਂ ਹੱਥਾਂ ਵਿੱਚੋਂ ਰੋਟੀ ਖੋਂਹਦੇ ਕਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਅਭਾਗੀ ਮਾਂ ਦੀ ਉੱਜੜ ਗਈ ਦੁਨੀਆ, ਪੁੱਠਾ ਹੀ ਪੈ ਗਿਆ ਜ਼ਿੰਦਗੀ ਦਾ ਗੁਣੀਆ। ਪੁੱਠਾ ਹੀ ਪੈ ਗਿਆ ਜ਼ਿੰਦਗੀ ਦਾ ਗੁਣੀਆ। ਵਿੱਚ ਰਹਿ ਗਈਆਂ ਵਿਉਂਤਾਂ ਸਭ ਬੁਣੀਆਂ, ਸੁੰਨਾ ਜੱਗ ਕਰੂਗਾ ਪਾਂ ਪਾਂ। ਵੇ ਕਾਹਤੋਂ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਜਿਹਦਾ ਜੀਵਨ ਦਾ ਸਾਥੀ ਤੁਰ ਗਿਆ, ਉਹਦਾ ਹਰ ਚਾਅ ਬਰਫ਼ ਵਾਂਗ ਖੁਰ ਗਿਆ। ਸਭ ਕੁਝ ਹੰਝੂਆਂ ਦੇ ਹੜ੍ਹ ਵਿੱਚ ਰੁੜ ਗਿਆ, ਤੜਫੂ ਪੰਛੀ ਜਿਵੇਂ ਬਿਨਾਂ ਪਰਾਂ, ਵੇ ਕਾਹਤੋਂ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਜਿਵੇਂ ਹੱਥਾਂ ਵਿੱਚੋਂ ਰੋਟੀ ਖੋਂਹਦੇ ਕਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਭੈਣ ਅੱਖਾਂ ਵਿੱਚੋਂ ਕੇਰਦੀ ਹੈ ਨੀਰ ਨੂੰ, ਕਿਵੇਂ ਭੁੱਲੇਗੀ ਉਹ ਸੋਨੇ ਜਿਹੇ ਵੀਰ ਨੂੰ। ਦੁੱਖ ਮੌਤ ਦਾ ਹੈ ਡਾਢਾ ਜਸਵੀਰ ਨੂੰ, ਹੰਝੂ ਕੇਰਦੀ ਕਲਮ ਉਹਦੀ ਤਾਂ, ਵੇ ਕਾਹਤੋਂ ਲੈ ਗਿਆ ਰਾਜਵੀਰ ਨੂੰ। ਕਿਵੇਂ ਜਿਊਗੀ ਵਿਚਾਰੀ ਉਹਦੀ ਮਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਜਿਵੇਂ ਹੱਥਾਂ ਵਿੱਚੋਂ ਰੋਟੀ ਖੋਂਹਦੇ ਕਾਂ, ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਵੇ ਰੱਬਾ ਲੈ ਗਿਆ ਰਾਜਵੀਰ ਨੂੰ। ਵੇ ਰੱਬਾ ਲੈ ਗਿਆ ਰਾਜਵੀਰ ਨੂੰ।